ਮਛਵੜਾ ਸਾਹਿਬ ਤੋਂ ਅਜੀਤ ਦਾ ਪੱਤਰਕਾਰ ਜੀਐਸ ਚੋਹਾਂਗਲ ਕਰ ਰਹੇ ਹੈ ਤੇ ਗੱਲ ਕਰੀਏ ਜਿਹੜਾ ਪਤਲਾ ਪੁੱਕਿਆ ਗਿਆ ਪਠਾਨਮਾਜ ਦਾ ਕੀ ਕਹਿਣਾ ਚਾਹੋਗੇ ਦੇਖੋ ਜੀ ਜਿਹੜਾ ਪੱਤਰਕਾਰ ਹੁੰਦਾ ਪੱਤਰਕਾਰ ਇੱਕ ਸਮਾਜਿਕ ਹੁੰਦਾ ਹੈ ਉਹ ਕਿਸੇ ਪਾਰਟੀ ਦਾ ਜਿਹੜਾ ਆ ਉਹ ਵਕਾਊ ਨਹੀਂ ਹੁੰਦਾ ਤਲਵੇ ਚਟਣੀ ਹੁੰਦਾ ਹੈਗਾ ਉਹਦੇ ਲਈ ਸਾਰੀਆਂ ਪਾਰਟੀਆਂ ਇੱਕ ਬਰਾਬਰ ਆ ਉਸੇ ਨੇ ਪਾਰਟੀ ਦੀਆਂ ਫੁੱਗੀਆਂ ਦੱਸਣੀਆਂ ਹੁੰਦੀਆਂ ਨੇ ਉਸੇ ਨੇ ਪਾਰਟੀ ਦੀਆਂ ਨਕਾਮੀਆਂ ਦੱਸਣੀਆਂ ਹੁੰਦੀਆਂ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੀ ਗੱਲ ਕਰਦੇ ਨੇ ਇੱਕ ਪੱਤਰਕਾਰ ਤੇ ਜਦੋਂ ਪੱਤਰਕਾਰ ਦੇ ਜਿਹੜੀ ਕਿ ਇੱਕ ਧਮਕੀ ਦਿੱਤੀ ਜਾਵੇ ਕਿ ਐਮਐਲਏ ਵੱਲੋਂ ਤੈਨੂੰ ਮੈਂ ਦੇਖ ਲੂੰਗਾ ਤੇ ਮਨਾ ਕਰੂੰਗਾ ਉਹ ਕਰੂੰਗਾ ਇਹ ਤਾਂ ਬਹੁਤ ਹੀ ਜ਼ਿਆਦਾ ਇੱਕ ਘਟਿਆ ਸ਼ਬਦਾਵਲੀ ਵਰਤੀ ਹੈਗੀ ਆ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਸਾਬ ਨੂੰ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਯੂਪੀਐਸਸੀ ਕੀ ਉਹਨਾਂ ਨੇ ਪੰਜਾਬ ਦਾ ਦਰਦ ਖਾਇਆ ਸੀਗਾ ਉਹਨਾਂ ਦੀ ਪਾਰਟੀ ਨੂੰ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਐਡੇ ਉੱਚੇ ਹੋਂਦੇ ਤੇ ਉਹਨਾਂ ਨੂੰ ਬਿਠਾਇਆ ਪੰਜਾਬ ਦੀ ਅਗਵਾਈ ਕਰਨ ਦੇ ਲਈ ਲਾਇਆ ਹੈਗਾ ਆ ਕਿਉਂਕਿ ਪੰਜਾਬ ਦੀ ਗੱਲ ਸੁਣਨ ਪੰਜਾਬ ਦੇ ਲੋਕਾਂ ਦਾ ਜਿਹੜਾ ਪੂਰਾ ਸਹਿਯੋਗ ਰਿਹਾ ਇਸ ਪਾਰਟੀ ਦੇ ਲਈ ਭਗਵਾਨ ਹਤਮਨ ਸਾਹਿਬ ਨੂੰ ਵੀ ਬੇਨਤੀ ਕਰਦੇ ਹੈਗੇ ਆ ਕਿ ਜੇ ਇਸੇ ਤਰ੍ਹਾਂ ਤੁਹਾਡੀ ਪਾਰਟੀ ਦੇ ਨੁਮਾਇंदे ਤੁਹਾਡੇ ਐਮ.ਐਲ.ਏ ਜੇ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਪੱਤਰਕਾਰਾਂ ਦੇ ਲਈ ਯੂਜ਼ ਕਰਨਗੇ ਤੇ ਜਿਹੜੇ ਤੁਹਾਨੂੰ ਉੱਪਰਲੇ ਅਹੁਦਿਆਂ ਦੇ ਉੱਪਰ ਉੱਚੀਆਂ ਕੁਰਸੀਆਂ ਦੇ ਉੱਪਰ ਬਿਠਾ ਸਕਦੇ ਆ ਤਾਂ ਬਹੁਤ ਛੇਤੀ ਆ ਜਿਹੜਾ ਉਹ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਹੈਗੇ ਸੋ ਇੰਨੀਆਂ ਗੱਲਾਂ ਕਹਿਣੇ ਜੀ ਆਪਣੇ ਅਦਾਰੇ ਦਾ ਮਾਮਲੋ ਦੀਪਕ ਚਾਨਣਾ ਡੀ5 ਚੈਨਲ ਪੰਜਾਬੀ ਕੱਲ ਕੀਤੀ ਗਈ ਹੈ ਜਾਇਦ ਅੱਜ ਉਦਲਾ ਫੁੱਕਿਆ ਗਿਆ ਪਟਾਣ ਮੰਡੀ ਦਾ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵਿਧਾਇਕ ਆਮ ਆਦਮੀ ਪਾਰਟੀ ਦੀ ਸਰਕਾਰ 92 ਐਮ.ਐਲ.ਏ ਜਿੱਤ ਕੇ ਸੱਤਾ ਦੇ ਵਿੱਚ ਆਈ ਸੀ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਗਈ ਸੀ ਕਿਹਾ ਗਿਆ ਸੀ ਕਿ ਆਮ ਘਰ ਦੇ ਕਾਕੇ ਆ ਸੀ ਤਾਂ ਜਿਹੜੇ ਵਿਧਾਇਕ ਬਣੇ ਨੇ ਆਮ ਘਰਾ ਤੋਂ ਉੱਠੇ ਨੇ ਆਮ ਲੋਕ ਨੇ ਪਰ ਜਦ ਅੱਜ ਵਿਧਾਨ ਸਭਾ ਦੇ ਵਿੱਚ ਇਹ ਵਿਧਾਇਕ ਪਹੁੰਚਦੇ ਨੇ ਜੇ ਗੱਲ ਕਰੀਏ ਪਠਾਨ ਮਾਜਰਾ ਦੀ ਸਨੌਰ ਹਲਕੇ ਦੇ ਵਿਧਾਇਕ ਨੇ ਇਹ ਪਿਛਲੇ ਦਿਨੀ ਇਹਨਾਂ ਦੀਆਂ ਬੜੀਆਂ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਕੇਵਲ ਆਪਰੇਟਰਾਂ ਦੇ ਉੱਤੇ ਇਹਨਾਂ ਨੇ ਜਿਹੜੀ ਜਿਹੜੇ ਹਮਲੇ ਨੇ ਉਹ ਕੀਤੇ ਨੇ ਤਾਰਾਂ ਵੱਡੀਆਂ ਗਈਆਂ ਉਸ ਤੋਂ ਬਾਅਦ ਉੱਥੇ ਦੇ ਕਈ ਪੱਤਰਕਾਰਾਂ ਦੇ ਉੱਤੇ ਵੀ ਹਮਲੇ ਹੋਏ ਸੀ ਕਈ ਨਿਜੀ ਚੈਨਲਾਂ ਦੇ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਜੇ ਹੁਣ ਵਿਧਾਨ ਸਭਾ ਸੈਸ਼ਨ ਦੀ ਗੱਲ ਕਰੀਏ ਬਜਟ ਦਾ ਜਲਾਸ ਹੈ ਜਿਹੜਾ ਉਹ ਚੱਲ ਰਿਹਾ ਸੀਗਾ ਤਾਂ ਇੱਕ ABC ਨਿਊਜ਼ ਦੇ ਪੱਤਰਕਾਰ ਜਿਹੜੇ ਨੇ ਜਾਹੇ ਉਹ ਸੰਦੀਪ ਲਾਧੂ ਕੇ ਹੋਣੀ ਹੋਣ ਤੇ ਨਾਲ ਉਹਨਾਂ ਦੇ ਮਨਦੀਪ ਸਿੰਘ ਸੀਗੇ ਉਹਨਾਂ ਨੇ ਇੱਕ ਖਬਰ ਨਸ਼ਰ ਕੀਤੀ ਸੀਗੀ ਉਹਨਾਂ ਦੇ ਵਿਧਾਨ ਸਭਾ ਸੈਸ਼ਨ ਦੇ ਚੱਲਦੇ ਦੌਰਾਨ ਕਿਸੇ ਗੱਲ ਨੂੰ ਲੈ ਕੇ ਇੱਕ ਪਠਾਨ ਮਾਜਰਾਜੀ ਦੀ ਖਬਰ ਨਸ਼ਰ ਕੀਤੀ ਗਈ ਸੀ ਜਿਸ ਤੋਂ ਲੈ ਕੇ ਉਹਨਾਂ ਨੇ ਅਗਲੇ ਦਿਨ ਜਦੋਂ ਉਹ ਪੱਤਰਕਾਰ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਖੜੇ ਸੀਗੇ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੂੰ ਬਾਹਰ ਚੱਲ ਤੈਨੂੰ ਦੇਖਦਾ ਆ ਇੱਕ ਪੱਤਰਕਾਰ ਨੂੰ ਇੱਕ ਵਿਧਾਇਕ ਵੱਲੋਂ ਇਹ ਗੱਲਾਂ ਕਹਿਣੀਆਂ ਕਿੰਨੀਆਂ ਇੱਕ ਸ਼ੋਭਾ ਦਿੰਦੀਆਂ ਨੇ ਲੋਕਤੰਤਰ ਦਾ ਚੌਥਾ ਧੰਮ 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 ਕਿਹਾ ਜਾਂਦਾ ਹੈ ਪੱਤਰਕਾਰਾਂ ਨੂੰ ਜੇ ਅਕਸਰ ਦੇਖੀਏ ਲੋਕਾਂ ਦੀ ਆਵਾਜ਼ ਬਣਦੇ ਨੇ ਪੱਤਰਕਾਰ ਕਿਸੇ ਦੇ ਉੱਤੇ ਕੋਈ ਹਮਲਾ ਹੁੰਦਾ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਨੇ ਉਹ ਪੱਤਰਕਾਰ ਪਰ ਜੇ ਉਹ ਪੱਤਰਕਾਰਾਂ ਨੂੰ ਹੀ ਧਮਕੀਆਂ ਮਿਲਣ ਜ ਲੱਗ ਜਾਣ ਤਾਂ ਦੇਖਣਾ ਇਹ ਹੋਵੇਗਾ ਕਿ ਜੇ ਉਹਨਾਂ ਪੱਤਰਕਾਰਾਂ ਨੂੰ ਹੀ ਸਰਕਾਰਾਂ ਦੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਲੋਕਾਂ ਨੇ ਚੁਣੇ ਨੇ ਲੋਕਾਂ ਨੇ ਵੋਟਾਂ ਪਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਨੇ ਜੇ ਉਹੀ ਪੱਤਰਕਾਰਾਂ ਨੂੰ ਧਮਕਾਉਣ ਲੱਗੇ ਤਾਂ ਬਹੁਤ ਮਾੜੀ ਗੱਲ ਹੈ ਬਹੁਤ ਨਿੰਦਣਯੋਗ ਗੱਲ ਹੈ ਅੱਜ ਹਲਕਾ ਸਮਰਾਲਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਮਾਚੀਵਾੜਾ ਸਾਹਿਬ ਦੇ ਵਿੱਚ ਰਲ ਕੇ ਇੱਕ ਜਿਹੜਾ ਪਤਲਾ ਫੂਕ ਮੁਜਾਰਾ ਕੀਤਾ ਹੈ ਜਿਸ ਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦੇ ਚਾਹੇ ਉਹ ਇਲੈਕਟ੍ਰੋਨਿਕ মিডিਆ ਹੋਵੇ ਚਾਹੇ ਉਹ ਪ੍ਰਿੰਟ মিডিਆ ਹੋਵੇ ਸਾਰੇ ਆ ਚਾਹੇ ਉਹ ਇਨਸਾਫ ਪਸੰਦ ਜਥੇਬੰਦੀਆਂ ਹੋਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਜਿਹੜੇ ਇੱਥੇ ਪਹੁੰਚੇ ਨੇ ਸਾਡਾ ਸਾਥ ਦਿੱਤਾ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਆਂ ਅਜਿਹੇ ਜਿਹੜੇ ਵਿਧਾਇਕ ਨੇ ਥੋੜੇ ਇਹਨਾਂ ਨੂੰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਜਿਹਿਆਂ ਨੂੰ ਅਜਿਹੇ ਵਿਧਾਇਕਾਂ ਨੂੰ ਦੱਸਿਆ ਜਾਵੇ ਕਿ ਪੱਤਰਕਾਰਾਂ ਦੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ ਕੀ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਕਿੰਨੀਆਂ ਕਜਾਇਜ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਬੀਜੀਪੀ ਗੌਰਵ ਯਾਦਵ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ ਧੰਨਵਾਦ ਜੀ ਬਸ ਅੱਜ ਜਿਵੇਂ ਪੱਤਰਕਾਰਾਂ ਦੇ ਮੈਂ ਅਮਰਤਾ ਪਾਚਵਾੜਾ ਸਾਹਿਬ ਮੇਰੇ ਬਾਤ ਪੱਤਰਕਾਰ ਇਸ ਗਲਤੀ ਨੂੰ ਖੇਦੀ ਕਰਦਾ ਜਿਹੜੀ ਆਪਣੇ ਪਠਾਨ ਮਾਜਰਾ ਵੱਲੋਂ ਸਾਡੀ ਪੱਤਰਕਾਰ ਥਾਪੀ ਨਾਲ ਕੀਤੀ ਗਈ ਹੈ ਉਹਦਾ ਅੱਜ ਅਸੀਂ ਇੱਥੇ ਪੁਤਲਾ ਓਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਕਿ ਉਹ ਆਪਣੀ ਅਨੁਸ਼ਾਸਨੀ ਕਮੇਟੀ ਦੇ ਜ਼ਰੀਏ ਇਸ ਵਿਧਾਇਕ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਂਦ ਕਿਉਂਕਿ ਜੇਕਰ ਇਦਾਂ ਦੇ ਐਕਸ਼ਨ ਲੈ ਜਾਣਗੇ ਤਾਂ ਇਹ ਤੁਹਾਡੇ ਲਈ ਵੀ ਚੰਗਾ ਹੈ ਤੇ ਸਮਾਜ ਲਈ ਵੀ ਚੰਗਾ ਹੈ। ਬਾਕੀ ਰਹੀ ਗੱਲ ਆਮ ਤੋਂ ਖਾਸ ਬਣ ਚੁੱਕੇ ਹੋ। ਪਰੰਤੂ ਅਸੀਂ ਕਹਿੰਦੇ ਹਾਂ ਕਿ ਜਦੋਂ ਹੁਣ ਤੁਸੀਂ ਤੁਹਾਨੂੰ ਜਿਹੜੀਆਂ ਨੇ ਸੀਟਾਂ ਜਾਂ ਤੁਹਾਨੂੰ ਕੁਰਸੀਆਂ ਵਾਸੀ ਦਿੱਤੀਆਂ ਗਈਆਂ ਨੇ ਗੁਰੂ ਪਾਤਸ਼ਾਹ ਵੱਲੋਂ ਤਾਂ ਇਹਨਾਂ ਦੀ ਕਦਰ ਮਰਿਆਦਾ ਕਰੋ। ਇਸ ਕਰਕੇ ਲੋਕਾਂ ਦੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਵਾਂਗ ਵੇਚ ਰੋ ਜਿੱਦਾਂ ਤੁਸੀਂ ਪਹਿਲਾਂ ਵੇਚ ਰਿਆ ਕਰਦੇ ਸੀਗੇ ਤੇ ਜਿਹੜੀਆਂ ਇਹ ਧਮਕੀਆਂ ਨੇ ਕਿ ਮੈਂ ਤੈਨੂੰ ਬਾਹਰ ਦੇਖੂ ਉਹ ਉੱਥੇ ਮਿਲੀ ਮੈਨੂੰ ਇਹ ਗੱਲਾਂ ਕੋਈ ਸ਼ੋਭਾ ਨਹੀਂ ਦਿੰਦੀਆਂ ਜੇ ਪਠਾਨ ਮਾਜਰਾ ਨੂੰ ਲੱਗਦਾ ਕਿ ਉਹ ਇਦਾਂ ਕਰਕੇ ਕਰ ਸਕਦਾ ਤਾਂ ਆਜਾ ਮਾਛੀਵਾੜੇ ਤੇ ਫਿਰ ਆ ਗੱਲਾਂ ਸਾਨੂੰ ਬੋਲ ਕੇ ਦਿਖਾ ਫਿਰ ਤੈਨੂੰ ਦਿਖਾਈ ਦੇਣ ਚਾਰੇ ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰਾਂ ਦਾ ਜਿਨ੍ਹਾਂ ਨੇ ਇਹ ਅੱਜ ਦਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਹੈ ਸੰਦੀਪ ਸ਼ਰਮਾ ਅਜੀ ਜਿਹੜਾ ਇਹ ਪੁਤਲਾ ਕੁੱਕਨ ਦਾ ਸੁਆਭ ਬਣਿਆ ਕੀ ਕਹਿਣਾ ਚਾਹੁੰਦੇ ਹੋ ਪੂਰੀ ਘਟਨਾ ਬਾਰੇ ਜਿਹੜੀ ਆ ਦੇ ਵਿੱਚ ਜਿਵੇਂ ਕਿ ਪਤਾ ਹੈ ਕਿ ਪੰਜਾਬ ਵਿਧਾਨ ਸਭਾ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ ਉਸੇ ਦੌਰਾਨ ਸਾਡੇ ਇੱਕ ਪੱਤਰਕਾਰ ਹੈ ਸੰਦੀਪ ਲਾਧੂ ਦਾ ਉਹਦੀ ਕੋਈ ਕਿਸੇ ਮਸਲੇ ਤੇ ਗੱਲਬਾਤ ਹੋ ਰਹੀ ਸੀ ਆਪਣੇ ਵਿਧਾਇਕ ਨੇ ਸਟੌਕ ਤੋਂ ਹਰਦੀਪ ਸਿੰਘ ਪਠਾਨ ਮਾਦਰਾ ਅਤੇ ਇਸੇ ਗੱਲਬਾਤ ਦੇ ਦੌਰਾਨ ਪਤਾ ਨਹੀਂ ਕਿਸੇ ਗੱਲ ਨੂੰ ਤੈਅ ਚਾਕੇ ਰਮੇਸ਼ ਸਿੰਘ ਪਠਾਨ ਮਾਜਰਾ ਨੇ ਉਸ ਪੱਤਰਕਾਰ ਨੂੰ ਦੇਖਣ ਵੀ ਧਮਕੀਆਂ ਦਿੱਤੀਆਂ ਔਰ ਜੋ ਕਿ ਬੜੀ ਨਿੰਦਣਯੋਗ ਗੱਲ ਹੈ ਕਿਉਂਕਿ ਕੋਈ ਵੀ ਮਸਲਾ ਜਿਹੜਾ ਗੱਲਬਾਤ ਨਾਲ ਹੱਲ ਹੋ ਸਕਦਾ ਔਰ ਜੇਕਰ ਉਸ ਮਸਲੇ ਦੀ ਵੀਡੀਓ ਵਾਇਰਲ ਨਾ ਹੁੰਦੀ ਹੋ ਸਕਦਾ ਕਿਸੇ ਨੂੰ ਪਤਾ ਹੀ ਨਾ ਚੱਲਦਾ ਕਿਉਂਕਿ ਦੇਖੋ ਵਿਧਾਇਕ ਬਣੇ ਨੇ ਵੱਡੇ ਲੱਖ ਤੋਂ ਵੱਧ ਵੋਟਰਾਂ ਨੇ ਉਹਨੂੰ ਤੇ ਵਿਸ਼ਵਾਸ ਕਰਕੇ ਉਹਨੂੰ ਬਣਾਇਆ ਪਰ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪ੍ਰੈਸ ਦਾ ਕੰਮ ਜਿੱਥੇ ਸਰਕਾਰ ਦੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਉੱਥੇ ਸਰਕਾਰ ਦੀਆਂ ਕਮੀਆਂ ਨੂੰ ਜਾਂ ਵਿਅਕਤੀਗਤ ਤੌਰ ਤੇ ਕਿਸੇ ਨੇਤਾ ਦੀ ਕਦਰ ਨੂੰ ਦਿਖਾਉਣਾ ਉਹ ਕੋਈ ਨਿੱਜੀ ਲੜਾਈ ਨਹੀਂ ਹੁੰਦੀ ਉਸ ਨੂੰ ਨਿੱਜੀ ਲੜਾਈ ਬਣਾਉਣਾ ਬਹੁਤ ਵੀ ਮੈਂ ਕਹਿੰਨਾ ਵੀ ਘਟਿਆ ਘਟ ਸੋਚ ਵਾਲੇ ਬੰਦੇ ਦੀ ਗੱਲ ਹੋ ਸਕਦੀ ਹੈ ਇਹ ਜਿਆ ਕੋਈ ਮਸਲਾ ਨਹੀਂ ਸੀ ਔਰ ਅੱਜ ਜਿਵੇਂ ਮਾਛਵਾੜਾ ਸਾਹਿਬ ਵਿੱਚ ਪ੍ਰੈਸ ਕਲੱਬ ਮਾਛਵਾੜਾ ਸੰਭਰਾਲਾ ਜਿਹਦੇ ਵਿੱਚ ਇਲੈਕਟ੍ਰੋਨਿਕ ਤੇ ਇਲੈਕਟ੍ਰੋਨਿਕ ਦੇ ਨਾਲ ਨਾਲ ਪ੍ਰੈਸ ਮੀਡੀਆ ਵੀ ਆਇਆ ਹੋਇਆ ਤੇ ਨਾਲ ਕੁਝ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂ ਵੀ ਆਏ ਹੋਣ ਤਾਂ ਉੱਥੇ ਅਸੀਂ ਅੱਜ ਪਤਲਾ ਭੂਕੇ ਰੋਸ ਪ੍ਰਦਰਸ਼ਨ ਕੀਤਾ ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਤੇ ਆਮ ਆਦਮੀ ਪਾਰਟੀ ਦੀ ਜੇਕਰ ਕੋਈ ਅਨੁਸ਼ਾਸਨੀ ਬਾਡੀ ਹੈ ਤੋਂ ਤਾਂ ਮੰਗ ਕਰਦੇ ਆਂ ਵੀ ਇਸ ਮਸਲੇ ਤੇ ਨੋਟਿਸ ਲੈ ਕੇ ਜੇਕਰ ਕੋਈ ਗਲਤੀ ਹੋ ਦਿਨਾਇਕ ਨੇ ਕੀਤੀ ਹੈ ਤਾਂ ਉਹਦਾ ਉਹਦੇ ਦੇ ਉਹਦਾ ਪਛਤਾਇਆ ਦਿੱਤਾ ਜਾਵੇ ਤੇ ਉਹ ਤੋਂ ਇਹਦਾ ਅਹਿਸਾਸ ਕਰਾਇਆ ਜਾਵੇ ਕਿਉਂਕਿ ਪਰਸਨਲ ਟਕਰਾਅ ਕਿਸੇ ਵੀ ਲੋਕਤੰਤਰ ਦੀ ਸਰਕਾਰ ਦੇ ਲਈ ਚੰਗਾ ਨਹੀਂ ਹੁੰਦਾ ਪਰ ਦੇਖਣ ਚ ਇਹ ਆ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਉਹ ਪ੍ਰੈਸ ਨੂੰ ਜਾਂ ਤਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਾਂ ਖਰੀਦਣ ਦੀ ਕਿਉਂਕਿ ਦੋਨੀਆਂ ਚੀਜ਼ਾਂ ਲੋਕਤੰਤਰ ਲਈ ਠੀਕ ਨਹੀਂ